ਮਨਾਲੀ ਮੁੱਖ ਮਾਰਗ ਤੇ ਗਰਾ ਮੋੜ ਦੇ ਨਜ਼ਦੀਕ ਇੱਕ ਸੜਕ ਹਾਦਸਾ ਵਾਪਰਿਆ। ਹਿਮਾਚਲ ਤੋਂ ਸੇਬ ਭਰ ਕੇ ਆ ਰਿਹਾ ਟਰੱਕ ਗੜਾ ਮਾਰਗ ਮੋੜ ਦੇ ਨਜ਼ਦੀਕ ਪਲਟ ਗਿਆ। ਸਥਾਨਕ ਲੋਕਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਇੱਕ ਵਿਅਕਤੀ ਗੰਭੀਰ ਜ਼ਖਮੀ ਹੋਇਆ। ਹਿਮਾਚਲ ਵਾਲੇ ਪਾਸੇ ਤੋਂ ਤੇਜ਼ ਗਤੀ ਵਾਹਨ ਆਉਣ ਦੇ ਚਲਦਿਆਂ ਬੀਤੇ ਸਮੇਂ ਦੇ ਵਿੱਚ ਕਈ ਭਿਆਨਕ ਹਾਦਸੇ ਵਾਪਰ ਚੁੱਕੇ ਨੇ। ਲੋਕਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਤੇਜ਼ ਗਤੀ ਵਾਹਨ ਚਲਾਉਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਅਪੀਲ ਵੀ ਕੀਤੀ ਗਈ ਹੈ।
ਸਾਨੂੰ 10:33 ਦੇ ਮਤਲਬ ਕਾਲ ਆਈ ਹੈ ਜੀ ਰਾਤ, ਤੇ ਤੁਸੀਂ ਇਹ ਮੌਕੇ ਤੇ ਪਹੁੰਚੇ। ਰਾਤ 3 ਵਜੇ ਦਾ ਟਾਈਮ ਸੀਗਾ। ਦੇਖਿਆ ਮੌਕੇ ਤੇ ਕੈਂਟਰ ਜਿਹੜਾ ਸੀਗਾ ਪਲਟਿਆ ਹੋਇਆ ਸੀਗਾ ਤੇ ਡਰਾਈਵਰ ਬਹੁਤ ਬੁਰੀ ਤਰ੍ਹਾਂ ਫਸਿਆ ਹੋਇਆ ਸੀਗਾ। ਇੱਕ ਉਹਦੇ ਨਾਲ ਕੰਡਕਟਰ ਸੀਗਾ ਤੇ ਉਹਨਾਂ ਨੂੰ ਆਪਾਂ ਆਪਣੀ 10:33 ਐਂਬੂਲੈਂਸ ਰਾਹੀਂ ਆਪਾਂ ਲੈ ਕੇ ਗਏ ਹਾਂ ਏਮਸ ਹਸਪੀਟਲ। ਉੱਥੇ ਡਰਾਈਵਰ ਨੂੰ ਮ੍ਰਿਤਕ ਘੋਸ਼ਿਤ ਕਰਤਾ, ਨਾਲ ਉਹਦੇ ਜਿਹੜਾ ਕੰਡਕਟਰ ਸੀਗਾ ਉਹਦੇ ਸੱਟ ਫੇਟ ਜ਼ਿਆਦਾ ਆ, ਉਹਨੂੰ ਆਪਾਂ ਐਡਮਿਟ ਕਰਵਾ ਕੇ ਤੇ।
ਸਰ, ਮੈਂ 1033 ਐਮਰਜੈਂਸੀ ਐਂਬੂਲੈਂਸ ਦਾ ਡਰਾਈਵਰ ਹੈ ਤੇ ਇੱਥੇ ਇੱਕ ਹਾਦਸਾ ਹੋਇਆ। ਡਿਊਟੀ ਤੇ ਤਾਂ ਮੈਂ ਵੈਸੇ ਹੁਣੇ ਆਇਆ ਸਵੇਰੇ। ਰਾਤ ਇੱਕ ਹਾਦਸਾ ਬਹੁਤ ਤਕੜਾ ਹੋਇਆ। ਸਿਰਫ ਕਿਆ ਹੋਇਆ, ਸਪੀਡ ਦੇ ਕਾਰਨ। ਅਸੀਂ ਮੰਨਦੇ ਹਾਂ ਤੁਸੀਂ ਫਲ ਫਰੂਟ ਢੋਂਦੇ ਆ, ਪਰ ਮੇਰਾ ਵੀਰ, ਆਪਣੀ ਜ਼ਿੰਦਗੀ ਬਾਰੇ ਸੋਚੋ, ਕਿਉਂਕਿ ਇੱਕ ਡਰਾਈਵਰ ਇਹਦਾ ਐਕਸਪਾਇਰ ਹੋ ਗਿਆ, ਬਿਲਕੁਲ ਖਤਮ ਹੋ ਗਿਆ, ਉਹਨੂੰ ਅਸੀਂ ਛੱਡ ਕੇ ਆਏ ਏਮਸ, ਤੇ ਦੂਜੇ ਵੀ ਸੀਰੀਅਸ ਹੈ ਬੰਦਾ, ਉਹਨੂੰ ਵੀ ਏਮਸ ਛੱਡ ਕੇ ਆਏ ਆ। ਤੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਡਰਾਈਵਰ ਵੀਰਾਂ ਅੱਗੇ, ਜਿਹੜਾ ਵੀ ਕੋਈ ਨਿਊਜ਼ ਨੂੰ ਦੇਖੂਗਾ, ਕਿ ਮੇਰਾ ਵੀਰ, ਇਹ ਕੰਟਰੋਲ ਫੋਰ ਲਾਈਨ ਬਣ ਗਈ ਹੈ, ਤੁਹਾਡੀ ਸੇਫਟੀ ਵਾਸਤੇ ਬਣੀ ਹੈ, ਨਾ ਕਿ ਮਰਨ ਵਾਸਤੇ। ਆਪਣੀ ਜਾਨ ਨੂੰ ਬਚਾਓ, ਲੋਕਾਂ ਦੀ ਜਾਨ ਨੂੰ ਬਚਾਓ। ਇਹ ਗੱਡੀ ਦਾ ਹਾਦਸਾ ਹੋਇਆ, ਕਮ ਸੇ ਕਮ ਵੀ ਗੱਡੀ ਸਾਈਡ ਤੇ ਸਾਡੀ ਮਿੱਡ ਤੇ ਕੋਈ ਕਮ ਸੇ ਕਮ ਵੀ 3 ਮੀਟਰ ਉੱਪਰ ਜਾ ਕੇ ਫਿਰ ਗੱਡੀ ਡਿੱਗੀ ਹੈ। ਉਦੋਂ 300 ਮੀਟਰ ਅੱਗੇ ਜਾ ਕੇ ਗੱਡੀ ਡਿੱਗੀ, ਉਹਦੇ ਵਿੱਚ ਹੀ ਡਰਾਈਵਰ ਖਤਮ ਹੋ ਗਿਆ ਤੇ ਦੂਜਾ ਬੰਦਾ ਸਾਡਾ ਸੀਰੀਅਸ ਹੋ ਗਿਆ। ਮੇਰੀ ਫੇਰ ਹੱਥ ਜੋੜ ਕੇ ਬੇਨਤੀ ਸਾਰੇ ਡਰਾਈਵਰ ਵੀਰਾਂ ਨੂੰ, ਤੇ ਮੀਡੀਆ ਦੇ ਜ਼ਰੀਏ ਦੱਸੋ ਉਹਨਾਂ ਨੂੰ ਕਿ ਬਾਈ ਕੰਟਰੋਲ 'ਚ ਆਇਆ ਕਰੋ। ਬੇਸ਼ੱਕ ਤੁਸੀਂ ਕੱਚਾ ਮਾਲ ਭਰਿਆ, ਅਸੀਂ ਮੰਨਦੇ ਆ, ਲੇਕਿਨ ਕੰਟਰੋਲ 'ਚ ਆਇਆ ਕਰੋ। ਆਪਣੀ ਵੀ ਜ਼ਿੰਦਗੀ ਬਚਾਓ ਤੇ ਹੋਰਾਂ ਦੀ ਵੀ ਬਚਾਓ।